ਹਾਂਜੀ, ਅੱਜ ਆਏ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦਿਖਾਉਂਦੇ ਹਾਂ, ਜਿਹਨੇ ਨਹੀਂ ਦੇਖੀ ਉਹ ਦੇਖ ਜਾਣ। ਇਹ ਕਿੱਥੇ ਆ ਜੇ ਦੇਖਣ ਲਈ ਤੁਸੀਂ ਆਉਣਾ ਗਾ? ਝੁਨੀਰ। ਤੇ ਝੁਨੀਰ ਤੇ ਇੱਕ ਸੂਆ ਆਉਂਦਾ, ਸੂਏ ਦੇ ਕੋਲ ਤੁਸੀਂ ਆ ਕੇ ਦੇਖ ਸਕਦੇ ਹੋ। ਇੱਥੇ ਇੱਕ ਬੋਹੜ ਆ, ਬੋਹੜ ਦੇ ਉੱਪਰ ਇਹ ਕਹਿੰਦੇ 100 ਸਾਲ ਤੋਂ ਵੀ ਪਹਿਲਾਂ ਦੇ ਰਹਿ ਰਹੇ ਨੇ। ਇੱਥੇ ਨੇ ਚੰਮ ਗਿੱਦੜ, ਇਹ ਪੁੱਠੇ ਲਮਕੇ ਰਹਿੰਦੇ ਨੇ। ਉਹ ਦੇਖੋ, ਤੁਹਾਨੂੰ ਦਿਖਾਉਂਦੇ ਆ, ਉਧਰਲੀ ਸਾਈਡ ਵੀ ਨੇ ਤੇ ਇੱਧਰਲੀ ਸਾਈਡ ਵੀ ਨੇ। ਮੈਂ ਮਾਨਸਾ ਜ਼ਿਲ੍ਹੇ ਦੇ ਵਿੱਚ, ਇਕੱਲੇ ਮਾਨਸਾ ਜ਼ਿਲ੍ਹੇ 'ਚ ਕੀ, ਮੈਂ ਕਿਤੇ ਵੀ ਨਹੀਂ ਦੇਖੇ। ਮੈਂ ਇੱਥੇ ਹੀ ਇਸੇ ਜਗ੍ਹਾ ਦੇ ਵਿੱਚ ਦੇਖੇ ਨੇ, ਪਹਿਲੀ ਵਾਰ ਦੇਖ ਰਿਹਾ। ਜੇ ਕਿਸੇ ਨੇ ਨਹੀਂ ਦੇਖੇ, ਤੁਸੀਂ ਕੋਈ ਆਪਣਾ ਝੁਨੀਰ ਸ਼ਹਿਰ ਦੇ ਵਿੱਚ ਆਉਂਦਾ ਤਾਂ ਤੁਸੀਂ ਇਹਨਾਂ ਦੇ ਜ਼ਰੂਰ ਦੇਖ ਕੇ ਜਾਓ। ਇਹ ਹਰ ਵਕਤ ਪੁੱਠੇ ਹੀ ਲਮਕੇ ਰਹਿੰਦੇ ਨੇ। ਜੇ ਕਿਸੇ ਨੂੰ ਇਹਨਾਂ ਦੀ ਕਹਾਣੀ ਬਾਰੇ ਕੋਈ ਨੌਲੇਜ ਆ ਜਾਂ ਕਿਸੇ ਨੂੰ ਪਤਾ ਗਾ ਤਾਂ ਤੁਸੀਂ ਜ਼ਰੂਰ ਉਹ ਵੀ ਦੱਸਿਓ। ਤੇ ਆਹ ਦੇਖੋ, ਤੁਹਾਨੂੰ ਆਪਾਂ ਜ਼ੂਮ ਕਰਕੇ ਕੋਸ਼ਿਸ਼ ਕਰਦੇ ਹਾਂ ਦਿਖਾਉਂਦੇ ਹਾਂ। ਆਹ ਦੇਖੋ, ਆਹ ਜਿਹੜਾ ਕਾਲੇ ਜਿਹੇ ਨੇ, ਇਹ ਨੇ, ਇਹ ਵੱਜਦੇ ਨੇ ਚੰਮ ਗਿੱਦੜ। ਜੇ ਕਿਸੇ ਨੇ ਨਹੀਂ ਦੇਖੇ, ਤੁਸੀਂ ਦੇਖ ਕੇ ਜਾ ਸਕਦੇ ਹੋ ਝੁਨੀਰ ਆ ਕੇ। ਤੇ ਝੁਨੀਰ ਸ਼ਹਿਰ ਦੇ ਵਿੱਚ ਨੇ, ਸੂਏ ਦੇ ਉੱਪਰ ਸਥਿਤ ਆ ਇਹ ਬੋਹੜ ਆ ਜਿਹੜਾ, ਬਹੁਤ ਵੱਡਾ ਬੋਹੜ ਆ। ਕਹਿੰਦੇ 100 ਸਾਲ ਦੇ ਉਰੀ ਨੇ। ਤੇ ਬਾਕੀ ਹੋਰ ਕਿਸੇ ਵੀ ਦਰਖਤ 'ਤੇ ਨਹੀਂ, ਐਡੇ ਐਡੇ ਦਰਖਤ ਨੇ ਹੋਰ ਨੇੜੇ, ਹੋਰ ਕਿਤੇ ਵੀ ਨਹੀਂ ਤੁਹਾਨੂੰ ਦਿਖਾਈ ਦੇਣਗੇ, ਹੋਣਗੇ ਇਕੱਲੇ ਇਸੇ ਬੋਹੜ 'ਤੇ ਇੱਕ 'ਤੇ। ਪਤਾ ਨਹੀਂ ਕੀ ਕਾਰਨ ਆ। ਜੇ ਕਿਸੇ ਨੂੰ ਪਤਾ ਇੱਦਾਂ ਦਾ ਤਾਂ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। Thank you.